ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਕੀਰਤ ਸਿੰਘ। ਬੇਰੁਜ਼ਗਾਰੀ ਬਹੁਤ ਹੋ ਗਈ ਤੇ 2-4 ਦਿਨ ਪਹਿਲਾਂ ਇੱਕ ਨਵੀਂ ਵੈਕੈਂਸੀ ਡਿਕਲੇਅਰ ਹੋਈ। ਸੋਚਿਆ ਵੀਰਾਂ ਭੈਣਾਂ ਨੂੰ ਇਹਦੇ ਨਾਲ ਜਾਣੂ ਕਰਾਇਆ ਜਾਵੇ, ਉਹਨਾਂ ਨਾਲ ਸਾਂਝੀ ਕੀਤੀ ਜਾਵੇ। ਧਿਆਨ ਨਾਲ ਸੁਣ ਲਿਓ, ਇਹ ਜੌਬ ਲੱਗਣ ਲਈ ਕੀ ਸ਼ਰਤਾਂ ਨੇ ਤੇ ਜੌਬ ਲੱਗਣ ਤੋਂ ਬਾਅਦ ਤਨਖਾਹ ਤੇ ਹੋਰ ਕੀ ਚੀਜ਼ਾਂ ਮਿਲਣਗੀਆਂ। ਸੁਣਿਓ, ਕਹਿੰਦਾ ਅਨਪੜ੍ਹ ਨੂੰ ਤਰਜੀਹ ਮਿਲੂ, ਕਾਰ ਘਰ ਸਭ ਫ੍ਰੀ ਮਿਲੂ, ਨਾਲੇ ਬਾਡੀਗਾਰਡ ਮਿਲਣਗੇ, ਹੋਰ ਦੱਸਾਂ ਕੀ ਕੀ ਮਿਲੂ? ਉਹ ਅਕਸਰ ਜਦੋਂ ਆਪਾਂ ਕੋਈ ਜੌਬ ਲਈ ਅਪਲਾਈ ਕਰਦੇ ਹਾਂ ਤਾਂ ਉਹਦੇ 'ਚ ਪੜ੍ਹਿਆਂ ਲਿਖਿਆਂ ਨੂੰ ਪਹਿਲ ਦਿੱਤੀ ਜਾਂਦੀ ਹੈ, ਪਰ ਇਸ ਜੌਬ ਲਈ ਅਨਪੜ੍ਹਾਂ ਨੂੰ ਪਹਿਲ ਦਿੱਤੀ ਜਾਊਗੀ। ਸੁਣਿਓ, ਅਨਪੜ੍ਹ ਨੂੰ ਤਰਜੀਹ ਮਿਲੂ, ਕਾਰ ਘਰ ਸਭ ਫ੍ਰੀ ਮਿਲੂ, ਨਾਲੇ ਬਾਡੀਗਾਰਡ ਮਿਲਣਗੇ, ਹੋਰ ਦੱਸਾਂ ਕੀ ਕੀ ਮਿਲੂ? ਲੱਖਾਂ ਵਿੱਚ ਤਨਖਾਹ ਭੱਤੇ ਤੇ ਉੱਤੋਂ ਵੱਖ ਕਮਾਈ। 2 ਨੰਬਰ ਦੀ, ਲੱਖਾਂ ਵਿੱਚ ਤਨਖਾਹ ਭੱਤੇ, ਉੱਤੋਂ ਵੱਖ ਕਮਾਈ। ਲੋਕ ਸਭਾ ਦੇ ਮਹਿਕਮੇ ਤੋਂ ਵੈਕੈਂਸੀ ਆਈ, 545 ਸੀਟਾਂ ਨੇ, ਕਰ ਦਿਓ ਅਪਲਾਈ। ਆ ਐਮਪੀ ਬਣਨੇ ਲਈ ਵੈਕੈਂਸੀ ਆਈ, 545 ਸੀਟਾਂ ਨੇ, ਕਰ ਦਿਓ ਅਪਲਾਈ। ਅੱਗੇ ਸ਼ਰਤਾਂ ਸੁਣਿਓ, ਕਹਿੰਦਾ ਝੂਠ ਬੋਲਣ ਦਾ ਅਭਿਆਸੀ ਹੋਵੇ, ਉਮਰ 80 ਭਾਵੇਂ 87 ਹੋਵੇ, ਦੋ ਚਾਰ ਕੇਸ ਦਰਜ ਹੋਣ, ਕੀਤੀ ਪੂਰੀ ਬਦਮਾਸ਼ੀ ਹੋਵੇ। ਆਮ ਜਦੋਂ ਆਪਾਂ ਕਿਸੇ ਜੌਬ ਲਈ ਅਪਲਾਈ ਕਰਦੇ ਹਾਂ ਤਾਂ ਉਹਦੇ 'ਚ ਏਜ ਲਿਮਟ ਹੁੰਦੀ ਹੈ, 25 ਸਾਲ, 30 ਸਾਲ, 35 ਸਾਲ, ਪਰ ਇੱਥੇ ਕੋਈ ਨਹੀਂ। ਚਾਹੇ ਸਿਵਿਆਂ 'ਚ ਲੱਤਾਂ ਹੋਣ, ਬਸ ਝੂਠ ਬੋਲਣ ਦੀ ਪ੍ਰੈਕਟਿਸ ਹੋਵੇ ਤੇ ਪੂਰਾ ਬਦਮਾਸ਼ ਹੋਵੇ। ਝੂਠ ਬੋਲਣ ਦਾ ਅਭਿਆਸੀ ਹੋਵੇ, ਉਮਰ 80 ਭਾਵੇਂ 87 ਹੋਵੇ, ਦੋ ਚਾਰ ਕੇਸ ਦਰਜ ਹੋਣ, ਕੀਤੀ ਪੂਰੀ ਬਦਮਾਸ਼ੀ ਹੋਵੇ ਤੇ ਕੀ ਪੁੱਛਦਾ ਜੇ ਧਰਮਾਂ ਦੀ ਪਵਾ ਸਕੇ ਲੜਾਈ। ਫਿਰ ਤਾਂ ਜੌਬ ਲੱਗੇ ਹੀ ਸਮਝੋ ਜੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਸਕੇ। ਕੀ ਪੁੱਛਦਾ ਜੇ ਧਰਮਾਂ ਦੀ ਪਵਾ ਸਕੇ ਲੜਾਈ। ਲੋਕ ਸਭਾ ਦੇ ਮਹਿਕਮੇ ਤੋਂ ਵੈਕੈਂਸੀ ਆਈ, 545 ਸੀਟਾਂ ਨੇ, ਕਰ ਦਿਓ ਅਪਲਾਈ। ਤੇ ਅੱਗੇ ਸ਼ਰਤਾਂ ਸੁਣਿਓ, ਕਹਿੰਦਾ ਮਰੀ ਹੋਈ ਜ਼ਮੀਰ ਚਾਹੀਦੀ, ਹੱਥ ਜੋੜੀ ਇੱਕ ਤਸਵੀਰ ਚਾਹੀਦੀ, ਜੁਮਲੇਬਾਜ਼ੀ ਦਾ ਤੜਕਾ ਲਾ ਕੇ ਝੂਠੀ ਕਰਨੀ ਆਵੇ ਤਕਰੀਰ ਚਾਹੀਦੀ। ਅਕਸਰ ਜਦੋਂ ਕਿਸੇ ਜੌਬ ਲਈ ਅਪਲਾਈ ਕਰਦੇ ਹਾਂ ਤਾਂ ਆਪਾਂ ਪਾਸਪੋਰਟ ਸਾਈਜ਼ ਸਿੱਧੇ ਬਹਿ ਕੇ ਫੋਟੋ ਖਿਚਾਉਂਦੇ ਹਾਂ, ਪਰ ਇੱਥੇ ਹੱਥ ਜੋੜ ਕੇ ਇੱਕ ਤਸਵੀਰ ਖਿਚਾਉਣੀ ਪਊਗੀ, ਕਿਉਂਕਿ ਸ਼ਹਿਰ ਦੀਆਂ ਕੰਧਾਂ ਵੀ ਖਰਾਬ ਕਰਨੀਆਂ। ਤੇ ਜ਼ਮੀਰ ਮਰੀ ਹੋਵੇ ਤੇ ਛੁਰਲੀਆਂ ਛੱਡ ਕੇ ਭਾਸ਼ਣ ਕਰਨਾ ਆਉਂਦਾ ਹੋਵੇ। ਕਹਿੰਦਾ ਮਰੀ ਹੋਈ ਜ਼ਮੀਰ ਚਾਹੀਦੀ, ਹੱਥ ਜੋੜੀ ਤਸਵੀਰ ਚਾਹੀਦੀ, ਜੁਮਲੇਬਾਜ਼ੀ ਦਾ ਤੜਕਾ ਲਾ ਕੇ ਝੂਠੀ ਕਰਨੀ ਆਵੇ ਤਕਰੀਰ ਚਾਹੀਦੀ ਤੇ ਇਮਾਨਦਾਰੀ ਨੂੰ ਸਮਝੇ ਜਿਹੜਾ ਚੀਜ਼ ਪਰਾਈ। ਬਸ ਬੇਈਮਾਨ ਹੋਣਾ ਚਾਹੀਦਾ ਸਿਰੇ ਦਾ। ਇਮਾਨਦਾਰੀ ਨੂੰ ਸਮਝੇ ਉਹ ਚੀਜ਼ ਪਰਾਈ। ਲੋਕ ਸਭਾ ਦੇ ਮਹਿਕਮੇ ਤੋਂ ਵੈਕੈਂਸੀ ਆਈ, 545 ਸੀਟਾਂ ਨੇ, ਕਰ ਦਿਓ ਅਪਲਾਈ। ਤੇ ਅੱਗੇ ਸੁਣਿਓ, ਛੜਿਆਂ ਦਾ ਪ੍ਰਮੋਸ਼ਨ ਛੇਤੀ, ਦਾਰੂ ਫੀਮ ਵੀ ਹੋਵੇ ਵੇਚੀ, ਪੁੱਠੇ ਕੰਮਾਂ ਦਾ ਮਾਹਰ ਚਾਹੀਦਾ, ਕਦੇ ਨਾ ਕੀਤੀ ਹੋਵੇ ਨੇਕੀ। ਛੜਿਆਂ ਦਾ ਪ੍ਰਮੋਸ਼ਨ ਛੇਤੀ, ਦਾਰੂ ਫੀਮ ਵੀ ਹੋਵੇ ਵੇਚੀ, ਪੁੱਠੇ ਕੰਮਾਂ ਦਾ ਮਾਹਰ ਚਾਹੀਦਾ, ਕਦੇ ਨਾ ਕੀਤੀ ਹੋਵੇ ਨੇਕੀ। ਤੇ ਕਿਸੇ ਦਾ ਵੀ ਸਕਾ ਨਾ ਹੋਵੇ, ਧੀ ਪੁੱਤ ਤੇ ਸਣੇ ਜਵਾਈ। ਸਿਰੇ ਦਾ ਮਤਲਬੀ ਚਾਹੀਦਾ। ਕਿਸੇ ਦਾ ਵੀ ਸਕਾ ਨਾ ਹੋਵੇ, ਧੀ ਪੁੱਤ ਤੇ ਸਣੇ ਜਵਾਈ। ਲੋਕ ਸਭਾ ਦੇ ਮਹਿਕਮੇ ਤੋਂ ਵੈਕੈਂਸੀ ਆਈ, 545 ਸੀਟਾਂ ਨੇ, ਕਰ ਦਿਓ ਅਪਲਾਈ। ਆ ਐਮਪੀ ਬਣਨੇ ਲਈ ਵੈਕੈਂਸੀ ਆਈ, 545 ਸੀਟਾਂ ਨੇ, ਕਰ ਦਿਓ ਅਪਲਾਈ। ਸ਼ੇਅਰ ਕਰ ਦਿਓ ਤਾਂ ਕਿ ਚਾਹਵਾਨ ਤੱਕ ਇਹ ਖਬਰ ਜਿਹੜੀ ਹੈ ਪਹੁੰਚ ਸਕੇ, ਕਿਉਂਕਿ ਯਾਰ ਆਖਰੀ ਤਰੀਕ ਜਿਹੜੀ ਲਾਸਟ ਡੇਟ ਹੈ ਫਾਰਮ ਭਰਨ ਦੀ, ਉਹ ਵੀ ਨੇੜੇ ਹੀ ਹੈ। Thank you.